ਠੇਕੇਦਾਰ ਮੁਰਦਾਬਾਦ, ਠੇਕੇਦਾਰ ਮੁਰਦਾਬਾਦ, ਠੇਕੇਦਾਰ ਮੁਰਦਾਬਾਦ। ਕਰੋ ਸਿਆਪਾ, ਮੁਰਦਾਬਾਦ। ਠੇਕੇਦਾਰ ਮੁਰਦਾਬਾਦ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ। ਕਰੋ ਸਿਆਪਾ, ਹਾਏ ਹਾਏ। ਠੇਕੇਦਾਰ ਮੁਰਦਾਬਾਦ। ਅਧੂਰੇ ਕੰਮ ਪੂਰੇ ਕਰੋ, ਅਧੂਰੇ ਕੰਮ ਵਪਾਰ ਨੂੰ ਖਤਮ ਕਰਨਾ ਠੇਕੇਦਾਰ ਮੁਰਦਾਬਾਦ।
ਮੇਰਾ ਨਾਮ ਮੰਗਲੀ ਵਰਮਾ ਜੀ, ਵਾਰਡ ਨੰਬਰ ਪੰਦਰਾਂ ਦੇ ਅਸੀਂ ਰਹਿਣ ਵਾਲੇ। ਇਹ ਜਿਹੜੇ ਅਸੀਂ ਨਾਅਰੇਬਾਜ਼ੀ ਕੀਤੀ ਹੈ ਜੀ, ਅਸੀਂ ਦੁਕਾਨਦਾਰ ਦੁਖੀ ਹੋ ਗਏ ਤਾਂ ਸਾਨੂੰ ਨਾਅਰੇਬਾਜ਼ੀ ਕਰਨੀ ਪਈ। ਬਾਈ ਦਸੰਬਰ ਦੀ ਗਲੀ ਪੱਟੀ ਹੋਈ ਆ, ਗਲੀ ਇੰਨੀ ਪੱਟੀ ਹੋਈ ਆ ਕਿ ਬੰਦਾ ਤੁਰ ਕੇ ਵੀ ਨਹੀਂ ਲੰਘ ਸਕਦਾ, ਆਪਣੇ ਸਾਧਨ ਦਾ ਕੀ ਲੰਘੂਗਾ। ਅਸੀਂ ਇਹ ਚਾਹੁੰਦੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਕੰਮ ਕੀਤਾ ਜਾਵੇ, ਸਾਨੂੰ ਦੁਕਾਨਾਂ ਤੇ ਕੰਮ ਕਰਨ ਦਾ ਮੌਕਾ ਮਿਲੇ। ਅਸੀਂ ਦੁਕਾਨਦਾਰ ਕਿਰਾਏਦਾਰ ਆ, ਅਸੀਂ ਕਿਰਾਇਆ ਵੀ ਨਹੀਂ ਕੱਢ ਸਕਦੇ, ਬੋਨੀ ਤੱਕ ਵੀ ਨਹੀਂ ਅਸੀਂ ਆਪਦੀ ਕਰ ਰਹੇ। ਦੇਖੋ ਜੀ, ਸਰਕਾਰ ਤਾਂ ਬਹੁਤ ਵਧੀਆ ਕੰਮ ਕਰ ਰਹੀ ਆ, ਜੋ ਵੀ ਕਰ ਰਹੀ ਹੈ ਇੰਨੇ ਵਧੀਆ ਕੰਮ ਕਰ ਰਹੇ ਆ, ਪਰ ਜਿਹੜੇ ਇਹ ਲੋਕ ਨੇ, ਇਹ ਲੋਕ ਨਹੀਂ ਕੰਮ ਸੁਣਦੇ ਨੇ। ਇਹਨਾਂ ਠੇਕੇਦਾਰ ਜਿਹੜਾ ਇਹ ਇਹ ਪਤਾ ਨਹੀਂ ਕਿਸ ਗੱਲੋਂ ਸਾਡੀ ਗਲੀ ਨੂੰ ਖਰਾਬ ਕਰਨ ਦੇ ਦੁਆਰਾ ਸਾਡਾ ਸਾਰਾ ਵਾਰਡ ਹੀ ਖਰਾਬ ਕਰ ਰੱਖਿਆ ਨੇ। ਜਿੱਧਰ ਮਰਜ਼ੀ ਵਗ ਜਾਓ, ਹੁਣ ਸਦਰ ਬਾਜ਼ਾਰ ਪੱਟ ਕੇ ਰੱਖਤਾ, ਪਹਿਲਾਂ ਦੂਜੀਆਂ ਸਿਲਮੇ ਵਾਲੀ ਗਲੀਆਂ ਨੇ, ਅੱਜ ਸਾਡੀ ਗਲੀ ਆਹ ਪੱਟਤੀ। ਤੁਸੀਂ ਆ ਕੇ ਦੇਖੋ, ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਕਿਵੇਂ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ ਆਪਦੀ।
ਮੇਰਾ ਨਾਮ ਮੰਗਤ ਰਾਏ, ਮੈਂ ਰਿਟਾਇਰਡ ਇੰਸਪੈਕਟਰ ਹਾਂ ਪੰਜਾਬ ਪੁਲਿਸ ਚੋਂ। ਪਿੰਕੀ ਮਾਰਕੀਟ ਦੇ ਕੋਲੇ ਸਾਡਾ ਘਰ ਆ। ਇਸ ਗਲੀ ਦੇ ਵਿੱਚ ਘੱਟੋ ਘੱਟ ਤਿੰਨ ਮਹੀਨੇ ਚਾਰ ਮਹੀਨੇ ਹੋ ਗਏ ਕੰਮ ਚੱਲਦੇ ਨੂੰ। ਗਲੀ ਪਹਿਲਾਂ ਪੱਟਤੀ, ਫਿਰ ਸੀਵਰੇਜ ਵਾਲਿਆਂ ਨੇ ਆਪਣਾ ਉਹ ਕਰ ਲਿਆ, ਫਿਰ ਵਾਟਰ ਸਪਲਾਈ ਵਾਲੇ ਨੇ। ਉਸ ਤੋਂ ਬਾਅਦ ਕੋਈ ਕੰਮ ਧੰਦਾ ਨਹੀਂ ਹੋ ਰਿਹਾ। ਸਾਡੇ ਇੱਥੇ ਹੌਦੀ ਬਣਨੀ ਸੀ ਸੀਵਰੇਜ ਦੀ, ਵੀਹ ਦਿਨ ਹੋ ਗਏ ਘੱਟੋ ਘੱਟ। ਕਦੇ ਇਹ ਠੇਕੇਦਾਰ ਕਹਿੰਦਾ ਮੈਂ ਪੱਟਣੀ ਹੈ, ਕਦੇ ਕਿਤੋਂ ਪੱਟ ਕੇ ਚਲੇ ਜਾਂਦਾ, ਕਿਤੋਂ ਨਹੀਂ। ਅੱਜ ਇਹਨੇ ਪੱਟਣੀ ਸ਼ੁਰੂ ਕੀਤੀ, ਫਿਰ ਕਹਿੰਦਾ ਮੈਨੂੰ ਫੋਨ ਆ ਗਿਆ, ਮੈਂ ਫੋਨ ਕੰਮ ਬੰਦ ਕਰਤਾ। ਫਿਰ ਅਸੀਂ ਜਦੋਂ ਇਹਨੂੰ ਕਿਹਾ, ਫਿਰ ਇਹਨੇ ਕੰਮ ਸ਼ੁਰੂ ਕਰਤਾ। ਉਸ ਤੋਂ ਬਾਅਦ ਹੁਣ ਅੱਧ ਵਿਚਾਲੇ ਆ, ਜਿਹਦੀ ਫੋਟੋਗ੍ਰਾਫੀ ਤੁਸੀਂ ਕਰ ਸਕਦੇ ਹੋ, ਮੌਕੇ ਤੇ ਵੀ ਦੇਖ ਸਕਦੇ ਹੋ। ਫਿਰ ਉਹ ਕਹਿੰਦਾ ਵੀ ਕੰਮ ਬੰਦ ਕਰਤਾ। ਜੇ ਇਹਨਾਂ ਨੂੰ ਜਿਹੜੀ ਲੇਬਰ ਹੈ ਉਹਨਾਂ ਨੂੰ ਪੁੱਛੀਦਾ, ਉਹ ਕਹਿੰਦਾ ਜੀ ਸਾਨੂੰ ਤਾਂ ਫੋਨ ਆ ਗਿਆ। ਸਾਨੂੰ ਇਹ ਨਹੀਂ ਪਤਾ ਠੇਕੇਦਾਰ ਦਾ ਫੋਨ ਆਉਂਦਾ ਜਾਂ ਕੋਈ ਹੋਰ, ਕਿਉਂਕਿ ਕਿਸੇ ਬੰਦੇ ਨੂੰ ਜਿਹਦੇ ਵੀ ਘਰ ਦੇ ਮੂਹਰੇ ਹੌਦੀ ਬਣਦੀ ਆ, ਉਹਨੂੰ ਤਕਲੀਫ ਹੁੰਦੀ ਆ ਵੀ ਕਿਉਂ ਬਣਦੀ ਆ। ਉਹ ਵੀ ਆਪਣੀ ਚਾਰਾਜੋਈ ਕਰਦੇ ਨੇ। ਇਹ ਨਹੀਂ ਪਤਾ ਉਹ ਠੇਕੇਦਾਰ ਤੇ ਪ੍ਰੈਸ਼ਰ ਪਾਉਂਦੇ ਆ ਜਾਂ ਕਿਸੇ ਪੋਲੀਟੀਕਲ ਬੰਦੇ ਤੋਂ ਪਾਉਂਦੇ ਆ। ਸਾਨੂੰ ਇਹਦੇ ਤਾਂ ਹੀ ਕੋਈ ਮਤਲਬ ਨਹੀਂ। ਸਰਕਾਰ ਵੱਲੋਂ ਜਿਹੜੇ ਇਹ ਮਨਜ਼ੂਰ ਹੋਏ ਨੇ ਸੀਵਰੇਜ ਵਾਟਰ ਸਪਲਾਈ ਦਾ ਕੰਮ ਬਹੁਤ ਵਧੀਆ, ਗੰਦਾ ਪਾਣੀ ਆਉਂਦਾ ਸੀ, ਚੰਗੀ ਗੱਲ ਸੀ। ਲੇਕਿਨ ਕੁਝ ਬੰਦੇ ਦੇ ਵਿੱਚ ਡਿੱਕਾ ਲਾਉਂਦੇ ਨੇ। ਸਾਨੂੰ ਇਸ ਚੀਜ਼ ਤੋਂ ਬਹੁਤ ਪਰੇਸ਼ਾਨੀ ਆ। ਇਹ ਕੰਮ ਨੂੰ ਰੈਗੂਲਰ ਕੰਮ ਸ਼ੁਰੂ ਕਰਕੇ ਗਲੀ ਨੂੰ ਜਲਦੀ ਜਲਦੀ ਬਣਾਇਆ ਜਾਵੇ, ਤਾਂ ਕਿ ਬਾਕੀ ਜਿਹੜੇ ਦੁਕਾਨਦਾਰ ਨੇ ਇਸ ਮਹੱਲੇ ਦੇ ਵਿੱਚ, ਉਹਨਾਂ ਦਾ ਵੀ ਕਾਰੋਬਾਰ ਆ, ਕਾਰੋਬਾਰ ਵੀ ਚੱਲੇ, ਸਾਡੇ ਵਰਗਿਆਂ ਨੂੰ ਲੰਘਣਾ ਟੱਪਣਾ ਵੀ ਸੌਖਾ ਹੋਵੇ। ਇੱਥੋਂ ਤਾਂ ਗਲੀ ਦੇ ਵਿੱਚ ਕਿਸੇ ਨੂੰ ਲੰਘਣਾ ਵੀ ਔਖਾ।
ਮੈਂ ਮਿਸਿਸ ਡਾਕਟਰ ਸੋਹਤ ਬੋਲ ਰਹੀ ਹਾਂ। ਇਹ ਸਾਡੀ ਗੁਰਦੁਆਰਾ ਗਲੀ ਹੈ। ਸਾਡੀ ਗਲੀ 'ਚ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੋਇਆ ਸੀ। ਅੱਜ ਵੀ ਇਹਨਾਂ ਨੇ ਇੱਕ ਟੋਇਆ ਪੱਟਿਆ, ਪੱਟ ਕੇ ਉੱਥੇ ਹੀ ਛੱਡ ਗਏ। ਪਹਿਲਾਂ ਮੈਨੂੰ ਇਹ ਜਵਾਬ ਦਿੱਤਾ ਜਾਵੇ ਵੀ ਜੇ ਉਸ ਟੋਏ 'ਚ ਕੋਈ ਗਿਰ ਕੇ ਮਰ ਗਿਆ, ਉਹਦਾ ਰਿਸਪੌਂਸੀਬਲ ਕੌਣ ਹੈ? ਇਹਦੇ ਅਸੀਂ ਉਹਨਾਂ ਤੋਂ ਜਵਾਬ ਮੰਗਦੇ ਹਾਂ। ਐਕਸੀਅਨ ਹੈ, ਡੀਸੀ ਹੈ, ਕੌਣ ਹੈ?
ਆ ਕੇ ਦੇਖ ਲਓ, ਮੌਕਾ ਆ ਕੇ ਦੇਖਣਾ ਚਾਹੀਦਾ ਹੈ। ਅਸੀਂ ਲੋਕ ਕਿੱਥੇ ਇਕੱਠੇ ਹੋ ਕੇ ਜਾਈਏ? ਐਡਾ ਬੜਾ ਟੋਆ ਪੱਟ ਕੇ ਧਰ ਗਏ, ਮੁੜ ਕੇ ਉਹਨਾਂ ਨੇ ਕੰਮ ਬੰਦ ਕਰਤਾ। This is wrong. ਇਹ ਤੁਸੀਂ ਜਨਤਾ ਨਾਲ ਖਿਲਵਾੜ ਕਰ ਰਹੇ ਹੋ। ਅਸੀਂ ਆਫਟਰ ਆਲ ਅਸੀਂ ਇੱਥੇ ਰਹਿੰਦੇ ਹਾਂ। ਬਾਕੀ ਸਾਡੇ ਦੁਕਾਨਦਾਰ ਵੀਰ ਬਹੁਤ ਪਰੇਸ਼ਾਨ ਹੈ ਕਿਉਂਕਿ ਕੋਈ ਗਾਹਕ ਹੀ ਨਹੀਂ ਆ ਰਿਹਾ। ਉਹਨਾਂ ਦੀ ਰੋਟੀ ਦਾ ਪ੍ਰਬੰਧ ਕੌਣ ਕਰੂਗਾ? ਪ੍ਰਸ਼ਾਸਨ ਕਰੂ? ਸਰਕਾਰ ਕੀ ਕਰ ਸਰਕਾਰ ਅਸੀਂ ਤਾਂ ਇਹ ਦੇਖਦੇ ਹਾਂ ਵੀ ਸਰਕਾਰ ਨੇ ਜੋ ਉਪਰਾਲਾ ਕੀਤਾ, ਸਾਨਾ ਸਾਡਾ ਪਾਣੀ ਗੰਦਾ ਆਉਂਦਾ ਸੀ। ਮੈਨੂੰ ਤਿੰਨ ਮਹੀਨੇ ਹੋ ਗਏ ਬਿਜ਼ਰੇਲੀ ਘਰ 'ਚ ਯੂਜ਼ ਕਰਦੇ। ਦੱਸੋ, ਇੱਕ ਨਾਰਮਲ ਫੈਮਿਲੀ ਵਾਲਾ ਐਨੇ ਬਿਜ਼ਰੇਲੀ ਯੂਜ਼ ਕਰ ਸਕਦਾ ਹੈ ਜਿੰਨਾ ਅਸੀਂ ਕਰਦੇ ਹਾਂ? ਪਰ ਕੀ ਕਰੀਏ, ਅਸੀਂ ਬਿਮਾਰ ਤਾਂ ਨਹੀਂ ਹੋਣਾ ਕਿਉਂਕਿ ਪਾਣੀ ਵਾਨ ਗੰਦਾ ਹੈ। ਸਾਡੀ ਰਿਕੁਐਸਟ ਤੇ ਪ੍ਰਸ਼ਾਸਨ ਨੇ ਸੁਣੀ ਜਾਂ ਕਿਸ ਨੇ ਸੁਣਿਆ? ਗਲੀ ਦੇ ਵਿੱਚ ਪਾਈਪ ਪੈਣੀ ਸ਼ੁਰੂ ਹੋ ਗਈ, ਪਰ ਹੁਣ ਉਹ ਪਾਈਪ ਬੰਦ ਕਿਉਂ ਕੀਤੀ ਗਈ ਹੈ? ਆ ਕੇ ਦੇਖ ਲਓ ਕਿੱਡਾ ਬੜਾ ਟੋਇਆ। ਅਸੀਂ ਤਾਂ ਇਹ ਅਮ, ਜ਼ਿੰਮੇਵਾਰੀ ਮੰਗਦੇ ਹਾਂ ਵੀ ਜੇ ਕੋਈ ਗਿਰ ਕੇ ਸੱਟ ਪੇਟ ਲੱਗੀ, ਉਹਦਾ ਕੌਣ ਜ਼ਿੰਮੇਵਾਰ ਹੈ? ਕੀ ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਠੇਕੇਦਾਰ ਜ਼ਿੰਮੇਵਾਰ ਹੈ ਜਾਂ ਐਕਸੀਅਨ ਜ਼ਿੰਮੇਵਾਰ ਹੈ? ਕੌਣ ਹੈ? ਅਸੀਂ ਤਾਂ ਇਹ ਜਵਾਬ ਮੰਗਦੇ ਹਾਂ। ਸਾਡੀ ਸਾਰੀ ਗਲੀ ਬਹੁਤ ਪਰੇਸ਼ਾਨ ਹੈ।
ਮੇਰਾ ਨਾਮ ਰਾਹੁਲ ਕੌਸ਼ਲ ਹੈ, ਮੈਂ X E N water supply sewerage board. Ward number ਪੰਦਰਾਂ ਦੀ ਇੱਦਾਂ ਪ੍ਰੋਬਲਮ ਹੈਗੀ, ਉੱਥੇ ਦੋ ਘਰਾਂ ਦੇ ਵਿੱਚ ਇੰਟਰਨਲ ਡਿਸਪਿਊਟ ਹੈਗਾ। ਉਹ ਕਹਿੰਦੇ ਸਾਡੇ ਕਿਸੇ ਦਾ ਕਹਿੰਦਾ ਸਾਡੇ ਦਰਵਾਜ਼ੇ ਮੂਹਰੇ ਬਣਾਉਣਾ, ਦੂਜੇ ਵਾਲਾ ਸਾਡੇ ਦਰਵਾਜ਼ੇ। ਬਟ ਹੁਣ ਅਸੀਂ ਜੋ ਐਮੀਕੇਬਲੀ ਕੀਤਾ ਗਿਆ ਸੀ, ਦੋਨਾਂ ਦੀ ਦਰਵਾਜ਼ੇ ਦੇ ਵਿੱਚ ਸੈਂਟਰ ਦੇ ਵਿੱਚ ਜਿਹੜੀ ਆਉਂਦੀ ਸੀ ਤੇ ਐਜ਼ ਪਰ ਲੈਂਥ ਹੌਦੀ ਆਉਂਦੀ ਸੀ, ਟਾਕੀ ਦੇ ਮੂਹਰੇ ਬਣਾ ਰਹੇ ਸੀ, ਬਟ ਫਿਰ ਵੀ ਉੱਥੇ ਲੋਕ ਮੰਨ ਨਹੀਂ ਦੇ ਰਹੇ। ਉੱਥੇ ਗਲੀ ਦੇ ਲੋਕਾਂ ਦਾ ਇੰਟਰਨਲ ਡਿਸਪਿਊਟ ਹੋਣ ਕਰਕੇ ਇਹ ਕੰਮ ਰੁਕਿਆ ਹੋਇਆ।
ਸਰ, ਉਹਨਾਂ ਵੱਲੋਂ ਕਹਿ ਰਿਹਾ ਠੇਕੇਦਾਰ ਵੱਲੋਂ ਕੰਮ ਰੋਕਿਆ ਗਿਆ, ਕੀ ਪੂਰਾ ਮਾਮਲਾ ਜੀ?
ਇਹ ਠੇਕੇਦਾਰ ਵੱਲੋਂ ਕੰਮ ਨਹੀਂ ਰੋਕਿਆ ਗਿਆ, ਲੋਕਾਂ ਨੇ ਹੀ ਕੰਮ ਰੁਕਵਾਇਆ। ਉੱਥੇ ਠੇਕੇਦਾਰ ਨੂੰ ਪ੍ਰੈਸ਼ਰਾਈਜ਼ ਕਰਕੇ ਕੰਮ ਰੋਕਿਆ ਗਿਆ ਲੋਕਾਂ ਵੱਲੋਂ ਕਿ ਹਲੇ ਕੰਮ ਨਾ ਕੀਤਾ ਜਾਵੇ ਜਦ ਤੱਕ ਕੋਈ ਫੈਸਲਾ ਨਹੀਂ ਹੋ ਜਾਂਦਾ ਕਿੱਥੇ ਹੌਦੀ ਕਿੱਥੇ ਬਣਾਉਣੀ ਹੈ।